ਮੂ ਤੇ ਮਾਰਿਆ ਹੀ ਵਜਿਆ ਨਹੀਂ ਪਾਣੀ ਬਚਿਆ ਪਾਣੀ ਹੋ ਜਾਈ ਤੇ ਜਿਹੜਾ ਕਹਿੰਦੇ ਤੂੰ ਮੈਨੂੰ ਸ਼ਰਾਬ ਪੀਤੀ ਹੋएगी ਤੂੰ ਤੇਰੀ ਦਾਦੀ ਨੇ ਮੈਂ ਨਹੀਂ ਪੀਤੀ ਆ ਵੇਖ ਮੈਂ ਨਹੀਂ ਪੀਤੀ ਮੈਂ ਨਹੀਂ ਪਿੰਦੀ ਮੈਂ ਪੀਣੀ ਛੱਡ ਦਿੱਤੀ ਦੀ ਆ ਜਦੋਂ ਤੇ ਮੈਂ ਤੁਹਾਡੇ ਖੋਸ਼ਹਵਾਸ਼ ਵੇਖਿਆ ਨਾ ਫਿਰ ਤੁਸੀਂ ਕੀ ਕਰਤੋ ਤਾ ਕਰਦੇ ਹੋ ਮੈਂ ਪੀਣੀ ਛੱਡ ਦਿੱਤੀ ਦੀ ਆ ਤੁਸੀਂ ਸ਼ਰਾਬ ਜਿਆਦਾ ਕੁੱਤਾ ਦੱਲਾ

ਕੈਪਟਨ ਨਾ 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 ਕਰ ਨੀ ਤੂੰ ਦੰਦੀਆਂ ਭੋਰੰਦੀ ਨਹੀਂ ਮੂਹਰੇ ਤੇ ਦਿਲ ਕੱਤ ਮਾਰੇ ਗੋੜਾ ਨਾ ਮਮਾ ਨਾ ਮੈਨੂੰ ਛੱਡ ਦੋ ਛੱਡ ਦੋ ਛੱਡ ਦੋ ਨਹੀਂ ਇਹਨੇ ਦੰਦੀ ਕਿੱਥੇ ਭੋਰੀ ਆ ਵੇਖੀ ਹਾਂ ਹੈ ਦੋਰ ਲਾਂਜ ਤੇਰੇ ਤੇ ਦੰਦੀ ਕਿਤੇ ਭੋਰੰਦੀ ਆ ਤੂੰ ਕੁੱਤੀ ਆ ਕੁੱਤੀ ਆ ਤੂੰ ਤੂੰ ਕੀ ਤੂੰ ਕੁੱਤੀ ਆ ਦੰਦੀਆਂ ਭਰੰਦੀ ਆ ਤੂੰ ਕੁੱਤੀ ਆ ਨਹੀਂ ਤੂੰ ਕੁੱਤੀ ਆ ਤੂੰ ਕੁੱਤੀ ਦੰਦੀਆਂ ਭੋਰੰਦੀ ਨਹੀਂ ਤੂੰ ਤੂੰ ਕੁੱਤੀ ਆ ਤੂੰ ਕੁੱਤੀ ਆ ਦੰਦੀ ਆਪਰ ਨਹੀਂ ਤੂੰ ਕੁਤੀ ਮਾਂ ਬੱਸ ਕਰ ਮਾਂ ਇਹਨੇ ਤਾਂ ਆਹੇ ਖਾ ਮੋਬਾਈਲ ਦੀ ਮਾਂ ਬਣੀ ਦੀ ਅਛਿਵ ਜੀ ਹਰਮਨ ਦੀ ਮਾਂ ਬਣੀ ਦੀ ਉਹਦੀ ਮਾਂ ਬਣਦੀ ਦੀ ਬੰਨਾ ਸੁਣ ਦੀ ਮਾਂ ਬਣ ਹਰਮਨ ਦੀ ਮਾਂ ਨਾ ਮਾਰੋ ਦੀ ਬਣ ਤੂੰ ਇਹਦੀ ਬੰਨ ਨਹੀਂ ਮੈਂ ਨਹੀਂ ਦੀ ਬੰਨਾ ਮੈਂ ਉਹਦੀ ਪਹਿਲੇ ਬਣੀ ਦੀ ਤੂੰ ਪੜੀਆ ਜਾਣ ਬੱਕੇ ਉਹਦੀ ਉਹ ਮੇਰਾ ਪੋਤਾ ਉਹ ਤੇਰੇ ਪੁੱਤ ਲੋ ਸਿਆਣਾ ਨਹੀਂ ਹੋ ਜਾਣਾ ਤੇ ਤੂੰ ਮੈਨੂੰ ਦੰਦੀਆ ਕੋਲੀ ਪਈ ਆਵੇ ਸੁਣ ਦਿੱਖ ਚ ਨਹੀਂ ਦੰਦੀ ਦੰਦੀ ਘੋਰੰਦੇ ਇਟਸ ਨੋਟ ਨੀਆ ਕੁੱਤੀਏ ਤੇ ਮੁੱਤ ਮੇਰਾ ਕੁੱਤੀਏ ਜਨਾਨੀ ਹੈ ਤੈਰਾ ਬੇੜਾ ਘਰ ਕੇ ਤੇ ਲੁੱਟ ਗਿਆ ਹਾਏ ਤੇ ਭਜਨ ਗੁਰਨਾ ਆਇਆ ਮੇਰਾ ਹਾਂ ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ ਬੜੀ ਬਹੁਤ ਗੰਦਾ ਮੰਦਾ ਬੋਲਦੀ ਬਹੁਤ ਜ਼ਿਆਦਾ ਮਾੜਾ ਤੇ ਮੈਂ ਇਹਦੀ ਨਾ ਵੀਡੀਓ ਲੱਗਪੀ ਬਣਾਉਣ ਮੈਂ ਚੱਲ ਮੈਂ ਕੋਈ ਮੰਨਦਾ ਤੇ ਹੈ ਨਹੀਂ ਕਿ ਸਾਰੇ ਸੁਣਦੇ ਨੇ ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਇਹ ਬੋਲਣ ਲਈ ਆ ਤੇ ਮੈਂ ਫਿਰ ਵੀ ਨਾ ਮੈਂ ਚੱਲ ਮੈਂ ਵੀਡੀਓ ਬਣਾ ਹੀ ਲੈਣੀ ਹੈ ਦੀ ਇਹ ਫੋਨ ਫੋਨ ਆ ਗਏ 1 by 3 ਤੇ ਮੇਰੇ ਕੋਲ ਫੋਨ ਫੋਨ ਆ ਗਈ ਤੇ ਨਾਲ ਹੀ ਮੈਂ ਫੋਨ ਦਿੰਦੀ ਨਹੀਂ ਤੇ ਇਹ ਮਿਲਕਰ ਮਹਾਤਨਾ ਸ਼ੁਰੂ ਕਰ ਦਿੰਦਾ ਇਹਨਾਂ ਬੜਾ ਇਹ ਨਾ ਮੈਨੂੰ ਤੰਗ ਕਰਦੀ ਆ ਬੜਾ ਭੋਜ ਕੰਮ ਜਿਆਦਾਤ ਵੀ ਆਂਦੀ ਤੇ ਮੇਰੇ ਮੇਰੇ ਨਾਲ ਲਗਾ ਦੇ ਕੀ ਪਤਾ ਹੁਣ ਭਰਾ ਹੋਏ ਨਾ ਕੀ ਚੱਲਦੀਆਂ ਨੇ ਆਪਸ ਵਿੱਚ ਦੋਹਾਂ ਜੀਆਂ ਨੇ ਡੋਆਂ ਜੀਆਂ ਨੇ ਕੀ ਚਲਦੀਆਂ ਨੇ ਕੀ ਉਹਨੂੰ ਸਮਝਾਉਣਾ ਚਾਹੁੰਦੀ ਐ ਤੇ ਕੀ ਉਹ ਨਹੀਂ ਮੰਨਦਾ ਤੇ ਫਿਰ ਮਾਰ ਕਟਾਈ ਹੁੰਦੀ ਇਹਨਾਂ ਦੀ ਸ਼ਰਾਬੀ ਸ਼ਰਾਬ ਬੜੀ ਪੀਂਦੀ ਸ਼ਰਾਬ ਪੀਂਦੀ ਪੀ ਇਹਦਾ ਮੁੰਡਾ ਵੀ ਲੈਂਦਾ ਮੁੰਡਾ ਵੀ ਪੀਂਦਾ ਹਾਂ ਕੁੜੀਆਂ ਵੀ ਪੜੀਆਂ ਲਿਖੀਆਂ ਨੇ ਜਵਾਈ ਵੀ ਚੰਗੇ ਨੇ ਬਸ ਆਿਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ ਬਹੁਤ ਮਤਲਬੀ ਉਹਨਾਂ ਨੇ ਵੀ ਮਾਰ ਕਟਾਈ ਤੇ ਬਹੁਤ ਮਾੜਾ ਬੋਲਦੀ ਐਦਾਂ ਹੀ ਪੇਕੀ ਲੈਣ ਆ ਗਈਆਂ ਨੇ ਪ੍ਰਾਪਰਟੀ ਵਿਸ਼ੇ ਪ੍ਰਾਪਰਟੀ ਪਿੱਛੇ ਪਹਿਲਾਂ ਵੀ ਤੱਕੇ ਤੁਕੇ ਮਾਰਦੀ ਰਹੀ ਆ ਗਾਲਾਂ ਕੱਢਣੀਆਂ ਤੱਕੇ ਮਾਰਨੇ ਰੋਟੀ ਜੋਰਨਾ ਬਣਵਾਉਣੀ ਚੱਲ ਰੋਟੀ ਤੇ ਮੇਰਾ ਫਰਜ਼ ਹੀ ਪਿੱਛੇ ਚੱਲਣਾ ਮੈਂ ਬੇਰੀ ਬੱਚੇ ਤੇ ਮੈਂ ਬਣਾਈ ਦਿੰਨੀ ਆ ਰੋਟੀ ਬਾਹਾਂ ਮਾ ਛੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ ਕੁਲਸ ਦੇ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਵੇਗਾ ਪਰ ਮੇਰੇ ਮਨਪਸੰਦ ਨਹੀਂ ਗੱਲ ਆਈ ਉਹਨਾਂ ਨੇ ਚੰਗਾਈ ਕੀਤਾ ਉਹਨਾਂ ਨੇ ਰਾਜੀ ਨਵਾ ਕਰਕੇ ਤੇ ਉਹਨਾਂ ਨੇ ਕਹਿ ਤਾਇਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਫੇਰ ਕਾਰਵਾਈ ਕਰਾਂਗੇ ਤੁਸੀਂ ਸਾਨੂੰ ਦੱਸ ਦਿਓ ਬਸ ਘਰਾਂ ਕਿ ਮੈਨੂੰ ਤਾਂ ਕੁਝ ਨਹੀਂ ਕਿਹਾ ਆ ਮੁੰਡੇ ਨੂੰ ਕੁਝ ਕਹਿੰਦੀ ਇਨਸਾਫ ਤੇ ਚਾਹੁੰਦੀ ਆ ਨਾ ਮੈਂ ਵੀ ਮਤਲਬ ਵੀ ਅੱਗੇ ਤੋਂ ਬਿਲਕੁਲ ਕੁਝ ਨਾ ਕਰੇ ਜੇ ਚੰਗੇ ਢੰਗ ਨਾਲ ਵਸਣਾ ਤੇ ਵਸੇ ਤੇ ਜੇ ਨਹੀਂ ਨਹੀਂ ਵਸ ਸਕਦੀ ਤੇ ਫਿਰ ਜਾਵੇ ਜਿੱਤੇ ਤੱਕ ਦਬਾ ਹੋਏ ਸਾਡੀ ਖਲਾਸੀ ਕਰੇ ਮੈਂ ਛੜਤ ਸਿੰਘ ਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰਕਟਾਈ ਕੀਤੀ ਆ ਤੇ ਇਹ ਮਾਰਕਟਾਈ ਪਹਿਲੀ ਵਾਰ ਨਹੀਂ ਹੋਈ ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰਕਟਾਈ ਕੀਤੀ ਦੀ ਆ ਦਾਦੀ ਨਾਲ ਮੇਰੇ ਨਾਲ ਵੀ ਕੀਤੀ ਆ ਪਾਪਾ ਨਾਲੇ ਵੀ ਚਲੋ ਮਾਰਕਟਾਈ ਕਰਦੇ ਨੇ ਤੇ ਉਹ ਸ਼ਰਾਬ ਪਿੰਦੇ ਨੇ ਮੰਮਾ ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ ਜ਼ਰੂਰ ਕਰਦੇ ਹੋਣਗੇ ਤੇ ਐਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ ਮਾਰਕਟਾਈ ਕਰਦੇ ਗਾਲਾਂ ਕੱਢਦੇ ਆ ਤੇ ਉਸ ਦਿਨ ਕੀ ਹੋਇਆ ਹੀਗਾ ਮਮਾ ਨੂੰ ਗਾਣਾ ਕੱਢਦੇ ਦੀ ਦਾਦੀ ਨੂੰ ਗਾਲਾਂ ਕੱਢਦੇ ਕਿਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮਮਾ ਦੀ ਵੀਡੀਓ ਬਣਾਈ ਤੇ ਮਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਹੈ ਫਿਰ ਮਮਾ ਨਾ ਦਾਦੀ ਦਾ ਫੋਨ ਖੋਣ ਆਗੇ ਤੇ ਮਾਰਕਟਾਈ ਕਰਨੀ ਸ਼ਾਰਟ ਕਰਤੀ ਦਾਦੀ ਨਾਲ ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰਕਟਾਈ ਮਮਾ ਕਰੰਦੀ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂ ਕਿ ਜੇ ਮੰਮਾ ਕਹਿੰਦੀ ਮੰਮਾ ਨਾਲ ਸਾਨੂੰ ਡਰਾਉਂਦੀ ਦਮਗਾਉਂਦੀ ਆ ਕਿ ਮੈਂ ਗੱਡੀ ਥੱਲੇ ਆਏਣਾ ਵਾ ਤੇ ਤੁਹਾਡਾ ਨਾਲ ਆ ਦੇਣਾ ਵਾ ਤੁਸੀਂ ਮੇਰਾ ਬੰਲਾ ਹੀ ਸਾ ਦੋ ਐਦਾਂ ਦੀਆਂ ਗੱਲਾਂ ਕਰਦੀ ਆ ਪ੍ਰਾਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰਾਪਰਟੀ ਦੋ ਤੇ ਦਾਦੀ ਨੂੰ ਵੀ ਡਰਾਉਂਦੀ ਦਮਗਾਉਂਦੀ ਆ ਤੇ ਉਸ ਦਿਨ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮੰਮਾ ਦੀ ਕਿ ਮੇਰੇ ਕੋਲ ਦਾਦੀ ਜਿਹੜੀ ਆ ਕਿ ਅਹੀਂ ਜੇ ਐਦਾਂ ਹੀ ਕਿਤੇ ਗੱਲ ਕਰਾਂਗੇ ਉਹ ਗੱਲ ਕਿਸੇ ਨੇ ਮੰਨੀ ਨਹੀਂ ਜਿੰਨਾ ਚਿਰ ਸਾਡੇ ਕੋਈ ਪ੍ਰੂਫ ਨਾ ਹੋਏਗਾ ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਪਈਆਂ ਨੇ ਮਮਾ ਕਿ ਮਮਾ ਧੱਕੇ ਨਾਲ ਪਪਾ ਨੂੰ ਸ਼ਰਾਬ ਵੀ ਪਿਉਂਦੇ ਆ ਤੇ ਮਮਾ ਪਪਾ ਨੂੰ ਤੰਗ ਕਰਦੇ ਆ ਕਹਿੰਦੇ ਆ ਕਿ ਤੂੰ ਆਪਣੀ ਪ੍ਰਾਪਰਟੀ ਕਿਉਂ ਨਹੀਂ ਮੰਗਦਾ ਆਪਣਾ ਹਿੱਸਾ ਕਿਉਂ ਨਹੀਂ ਮੰਗਦਾ ਮਤਲਬ ਇਹੋ ਜੀਆਂ ਚਾਲਾਂ ਮਮਾ ਖੇਡਦੇ ਆ ਤੇ ਮੇਰੇ ਖਿਲਾਫ ਵੀ ਉਹ ਮਮਾ ਨੇ ਕੋਈ 10 15 ਦਿਨ ਹੋ ਗਿਆ ਤੇ ਬਠਾਣੇ ਮੇਰੀ ਕੰਪਲੇਨ ਕੀਤੀ ਸੀਗੀ ਮੈਨੂੰ ਫੋਨ ਆਇਆ ਤੇ ਬਠਾਣੇ ਤੋਂ ਤੇ ਮੈਨੂੰ ਕਹਿੰਦੇ ਪਏ ਸਾਰੇ ਕਿ ਤੂੰ ਵੀਡੀਓ ਬਣਾਈਆਂ ਪਰ ਤੂੰ ਰੋਕਿਆ ਕਿਉਂ ਨਹੀਂ ਮੈਂ ਇਸੇ ਗੱਲ ਨੂੰ ਨਹੀਂ ਰੋਕਿਆ ਕਿ ਮੇਰੀ ਕੰਪਲੇਂਟ ਮਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਹੈ ਕਰਨਾ ਦੇਵੇ ਮੇਰੀ ਤੇ ਮੈਨੂੰ ਨਾ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ ਜਾਣ ਕੇ ਝੂਠ ਨਾ ਬੋਲੇ ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਈ ਪ੍ਰੂਫ ਹੋ ਜੇ ਤੇ ਗੱਲ ਇਹ ਹੈ ਕਿ ਜੋ ਦਦੀਨਾ ਹੋਇਆ ਬਹੁਤ ਮਾੜਾ ਹੋਇਆ ਤੇ ਇਹਦੀ ਮੰਦੀਪ ਕਾਰਵਾਈ ਮਮਾ ਨਾਲ ਹੋਣੀ ਚਾਹੀਦੀ ਮਮਾ ਨੂੰ ਤੁਸੀਂ ਕੰਪਲੇਂਟ ਕੀਤੀ ਹਾਂਜੀ ਕੰਪਲੇਂਟ ਕੀਤੀ ਹੈਗੀ ਤੇ ਗੱਲ ਇਹ ਹੈ ਕਿ ਜਿੱਦਣ ਕੰਪਲੇਂਟ ਕਰਨੀ ਜਿੱਦਣ ਅਸੀਂ ਗਏ ਹੈ ਨਾ ਸਾਡੇ ਸਾਹਮਣੇ ਵੀ ਐਸਐਚਓ ਸਾਹਮਣੂ ਬਹੁਤ ਬੁਰਾ ਬੋਲਣ ਦੀ ਹੈਗੀ ਐਸਐਚਓ ਸਾਹਮਣੇ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਹੈਗੀ ਕਿ ਤੁਹਾਨੂੰ ਕਿ ਤੁਸੀਂ ਮੈਨੂੰ ਠਾਣੇ ਲੈਣਤਾ ਵਾ ਤੇ ਮੈਨੂੰ ਵੀ ਐਸਐਚਓ ਸਰ ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਸੀਗੀ ਉੱਥੇ ਮੌਕੇ ਤੇ ਲੇਡੀ ਕਨਸਟੇਬਲ ਨੇ ਛਿੜਕਾਂ ਵੀ ਮਾਰੀਆਂ ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ ਥਾਣਿਆਂ 'ਚ ਕਿਦਾਂ ਜਾਈਦਾ ਤੁਹਾਨੂੰ ਮੈਂ ਦੱਸਾਂਗੀ ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਆਇਆ ਆਪਣੀ ਗਲਤੀ ਮਹਿਸੂਸ ਨਹੀਂ ਆਈ ਉਹਨਾਂ ਨੇ ਉਲਟਾ ਦਿਖਾਇਆ ਕਿ ਮੈਂ ਕਿਸੇ ਰੋ ਡਰਦੀਆਂ ਨਹੀਂਗੀ ਕਿ ਮੈਂ ਉਹ ਕੰਮ ਫੇਰ ਕਰਾਂਗੀ ਤੇ ਐਸਐਚਓ ਸਰ ਨੇ ਇਹੀ ਲਿਖਵਾਇਆ ਸੀ ਉਹਨਾਂ ਕੋਲ ਲਿਖਵਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ ਨਾ ਤੂੰ ਘਰੇ ਕਲੇਸ਼ ਕਰੇਂਗੀ ਤੇ ਗਾਲਾਂ ਗੁਲਾ ਨਹੀਂ ਕੱਢੇਂਗੀ ਨਾ ਦਦੀ ਵੱਲ ਜਾਏਂਗੀ ਪਰ ਉਹ ਘਰ ਆਉਂਦੇ ਆਂ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ ਗਾਲਾਂ ਵੀ ਕੱਡੀਆਂ ਮੈਨੂੰ ਤੇ ਐ ਵੀ ਫੇਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ ਪੀਓ ਰਾਜੀਨਾਮਾ ਹੋ ਗਿਆ ਰਾਜੀਨਾਮਾ ਹਾਂਜੀ ਰਾਜੀ ਨਾ ਮੈਂ ਕਹਿ ਲੋ ਜਾਂ ਵਾਰਨਿੰਗ ਦੇ ਕੇ ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ ਨਹੀਂ ਤੇ ਨੈਕਸਟ ਟਾਈਮ ਤੇਰੇ ਤੇ ਬੰਦੀ ਕਾਰਵਾਈ ਸਖਤ ਹੋਏਗੀ ਉੱਠੀ ਚੰਦੇ ਆਈ ਚੌਣੇ ਆ ਕਿ ਚਲੋ ਫੀ ਦੋ ਦਿਨਾਂ ਦੇ ਮਾੜਾ ਹੋਇਆ ਤੇ ਕਾਰਵਾਈ ਹੋਣੀ ਚਾਹੀਦੀ ਮਮਾ